ਆ ਚੱਕੋ ਜੀ, ਐਂਟਰ ਆਪਾਂ ਕਰ ਚੁੱਕੇ ਆ ਫਿਰ ਮੇਲੇ 'ਚ। ਆ ਦੇਖੋ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਤੁਹਾਡਾ ਬਈ ਚੱਲਿਆ ਮੇਲੇ ਤੇ, ਤੁਹਾਨੂੰ ਦਿਖਾਉਂਦੇ ਆ ਫਿਰ, ਤੁਹਾਨੂੰ ਨਾਲੇ ਲੈ ਕੇ ਚੱਲਦੇ ਆ ਮੇਲੇ ਤੇ। ਬਾਈ ਚੱਲਿਆ ਤਿਆਰ ਆਪਾਂ ਹੋ ਚੁੱਕੇ ਆ, ਰੈਡੀ ਸ਼ੈਡੀ ਹੋ ਚੁੱਕਿਆ, ਗੱਡੀ ਆਪਾਂ ਨੂੰ ਉਡੀਕਣ ਦੀ ਆ, ਬਾਈ ਖੜਾ ਹੋਊਗਾ ਉੱਥੇ ਤੇ ਆਪਾਂ ਚੱਲਦੇ ਆ। ਗੱਡੀ ਖੜੀ ਆਪਣੀ ਤਿਆਰ।
ਠੀਕ ਆ ਮੇਰੇ ਵੀਰੋ, ਆਪਾਂ ਗੱਡੀ 'ਚ ਬਹਿ ਚੁੱਕੇ ਤੇ ਗੱਡੀ ਕਰਤੀ ਸਟਾਰਟ ਤੇ ਅਸੀਂ ਚੱਲੇ ਆ ਵੀਰੇ। ਆਹ ਦੇਖੋ ਆਪਣੀ ਗੱਡੀ। ਪਹੁੰਚ ਚੁੱਕੇ ਆ ਫਿਰ ਮੇਲੇ ਤੇ, ਤੇ ਗੱਡੀ ਆਪਾਂ ਲਾਤੀ ਆ ਫਿਰ ਪਾਰਕਿੰਗ ਤੇ। ਫਿਰ ਆਪਾਂ ਚੱਲਦੇ ਆ ਮੇਲੇ ਤੇ, ਫਿਰ ਦਿਖਾਉਂਦੇ ਆ ਤੁਹਾਨੂੰ ਮੇਲਾ। ਆਹ ਵੇਖੋ ਗੱਡੀ ਆਪਣੀ ਹੋ ਚੱਲੀ, ਫਿਰ ਆਪਾਂ ਤੁਰ ਕੇ ਮੇਲੇ ਨੂੰ। ਆ ਚੱਲੇ ਆਪਣੇ ਯਾਰ ਸਾਰੇ ਤੁਰ ਕੇ ਮੇਲੇ ਨੂੰ, ਆਪਾਂ ਵੀ ਫਿਰ ਮਗਰ ਹੀ ਆ। ਬਾਈ ਚੱਲੇ ਆ ਬਾਈ ਹਰੀ ਆਪਣੇ ਨਾਲ ਆਪਣੇ। ਲਓ ਨਜ਼ਾਰੇ ਵੇਖਦੇ ਆ ਮੇਲੇ ਨੂੰ। ਆ ਬਾਈ ਹਰੀ ਆਪਣੇ ਨਾਲ ਇਕੱਠੇ ਸਾਰੇ ਹੋ ਚੁੱਕੇ ਨੇ। ਆ ਚੱਕ ਇੰਨੇ ਬਾਈ ਸਾਰੇ ਇਕੱਠੇ ਹੋ ਚੁੱਕੇ ਨੇ। ਮੇਲਾ ਦੇਖਦਾ, ਗੱਲਬਾਤ ਪੂਰੀ ਐਂਡ ਆ, ਫਿਰ ਵੇਖਦੇ ਆ ਯਾਰ। ਚੱਲ ਮੇਲੇ 'ਚ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਹ ਦੇਖੋ ਸ਼੍ਰੀ ਗੁਰਦੁਆਰਾ ਸਾਹਿਬ ਜੀ ਦੇ ਕਰੋ ਦਰਸ਼ਨ। ਆ ਸਾਡੇ ਵੀਰ ਜੀ ਦਰਸ਼ਨ ਕਰ ਰਹੇ ਨੇ ਮੇਰੇ ਵੀਰ, ਦੇਖੋ। ਆ ਗਏ ਆਪਾਂ ਮੇਲੇ 'ਚ, ਆ ਵੇਖੋ ਪਹੁੰਚ ਗਿਆ ਮੇਲੇ 'ਚ ਤੇ ਮੇਰੇ ਵੀਰ ਆ ਦੇਖੋ ਮੇਲੇ ਹੀ ਵਿਖਾਉਂਦੇ ਆ, ਫਿਰ ਗੱਲਬਾਤ ਤੁਹਾਨੂੰ ਐਂਡ ਕਰਾ ਕੇ। ਆਪਾਂ ਪਹੁੰਚ ਗਏ MUKTSAR ਤੇ ਆਪਾਂ ਅੰਦਰ ਜਾ ਕੇ ਕਰਦੇ ਆ, ਤੁਹਾਨੂੰ ਫਿਰ ਦਿਖਾਉਂਦੇ ਆ ਮਾਹੌਲ। ਆਹ ਵੇਖੋ, ਬਹੁਤ ਸੋਹਣਾ ਸਜਾਇਆ ਵੀਰੋ, ਵੇਖੋ।
ਆ ਟਿਕਟਾਂ ਆ ਗਈਆਂ ਮੇਰੇ ਵੀਰੋ। ਆ ਵੇ ਆਪਣਾ ਬਾਈ ਤੇਜਾ ਤੇ ਆ ਬਾਈ ਹਰੀ ਖੜੇ ਨੇ। ਆ ਬਾਈ ਹਰੀ ਆਪਾਂ ਮਿਲਦੇ ਆ ਫਿਰ, ਗੱਲਬਾਤ ਦੇ ਵਿੱਚ ਦਿਖਾਉਂਦੇ ਆ ਤੁਹਾਨੂੰ। ਟਿਕਟ ਆਪਾਂ ਨੂੰ ਮਿਲ ਚੁੱਕੀ ਆ, ਚੱਲਦੇ ਆ ਫਿਰ ਅੰਦਰ।
ਤੇ ਆਪਾਂ ਪਹੁੰਚ ਚੁੱਕੇ ਆ ਫਿਰ ਮੇਲੇ 'ਚ। ਆਹ ਵੇਖੋ, ਆਪਾਂ ਫਿਰ ਚੱਲੇ ਗਾਂਹ ਨੂੰ, ਤੁਹਾਨੂੰ ਜਾ ਕੇ ਦਿਖਾਉਂਦੇ ਆ ਫਿਰ ਗਾਂਹ ਤੁਹਾਨੂੰ ਗੱਲਬਾਤ, ਅੰਦਰ ਦਿਖਾਉਂਦੇ ਆ ਫਿਰ ਤੁਹਾਨੂੰ ਕੀ ਕੁ ਝੂਲਾ, ਗਾਂਹ ਜਾ ਕੇ ਕਰਦੇ ਆ ਗੱਲਬਾਤ ਐਂਡ।
ਆ ਦੇਖੋ ਜੀ, ਅਸੀਂ
ਆ ਖੜੇ ਆ ਵੀ ਚੱਲੇ ਆਪਾਂ ਅੰਦਰ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੱਲਦੇ ਆ ਅੰਦਰ, ਫਿਰ ਵੇਖਦੇ ਆ ਫਿਰ ਕੀ ਬਣਦਾ ਮਾਹੌਲ।
ਆ ਗੇਟ ਤੇ ਖੜਾ ਯਾਰ ਮੈਂ।
ਆ ਚੱਕੋ ਜੀ, ਐਂਟਰ ਆਪਾਂ ਕਰ ਚੁੱਕੇ ਆ ਫਿਰ ਮੇਲੇ 'ਚ। ਆ ਦੇਖੋ ਗੱਲਬਾਤ।
ਗੇਟ ਤੇ ਖੜਦਾ ਮੈਂ।
सामने देखो भाई, सामने देखो, लड़की आ गया, मैडम आ गया।
ਟਿਕਟਾਂ ਲੈਣ ਫਿਰ ਆਪਾਂ ਮੇਲੇ ਨੂੰ ਜਾਂਦੇ ਆ, ਫਿਰ ਕਿਸ਼ਤੀ ਤੇ ਚੜਾਂਗੇ, ਵੇਖਦੇ ਆ ਆਪਾਂ ਕੀ ਬਣਦਾ ਮਾਹੌਲ। ਆ ਖੜੇ ਬਾਈ ਹਰੀ, ਆਪਾਂ ਚੱਲੇ ਕਿਸ਼ਤਾਂ ਤੇ ਫਿਰ ਟਿਕਟ। ਆ ਵੇਖੋ, ਟਿਕਟ ਆਪਣੀ ਹੋ ਚੁੱਕੀ ਆ। ਆ ਬਾਈ ਹਰੀ ਖੜੇ ਆ ਸਾਰੇ, ਟਿਕਟਾਂ ਹੋ ਚੁੱਕੀ ਆ। ਆਪਾਂ ਚੱਲਦੇ ਆ ਫਿਰ ਕਿਸ਼ਤੀ ਤੇ, ਤੁਹਾਨੂੰ ਦਿਖਾਉਂਦੇ ਆ। ਚੱਲੇ ਸਾਡੇ ਬਾਈ ਉੱਤੇ, ਫਿਰ ਤੁਹਾਨੂੰ ਵਿਖਾਉਂਦੇ ਆ ਮਾਹੌਲ। ਆ ਗਏ ਉੱਤੇ ਵੀਰੇ, ਪਹੁੰਚ ਗਏ ਆਪਾਂ, ਖੜ ਗਏ ਉੱਤੇ। ਆ ਵੇਖੋ ਓਏ, ਆਨੰਦ ਲਓ ਜ਼ਿੰਦਗੀ ਦਾ, ਨਜ਼ਾਰੇ ਬਈ ਓਏ। ਆ ਸਾਡੇ ਯਾਰ ਵੇਲੇ ਖੜੇ ਆ, ਉਹ ਨਜ਼ਾਰੇ ਲਓ, ਆਨੰਦ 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 ਹੀ ਆਨੰਦ ਆ ਮੇਰੇ ਵੀਰੋ। ਖੜੇ ਆ ਵੇ ਤੇਜੇ ਆ ਵੇ, ਆਨੰਦ ਲਓ। ਸਟਾਰਟ ਲਵਾਂਗੇ ਨਜ਼ਾਰੇ। ਮਾਹੌਲ ਚੱਲ ਪਿਆ, ਤੁਹਾਨੂੰ ਦਿਖਾਉਂਦੇ ਆ ਫਿਰ ਕਾ ਕਾ ਗੱਲਬਾਤ। ਆਵੇ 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 ਆਵੇ, ਚੱਲ ਪਏ ਝੂਟੇ। ਦੇ ਭੈਣ ਦੇ ਉਧਰ ਮੂੰਹ ਕਰ ਲਈ, ਕੋਈ ਗੱਲ ਨਹੀਂ। ਚੱਲ ਪਿਆ ਕੰਮ। ਗਈ ਭਾਈ, ਇੰਨਾ ਨਜ਼ਾਰਾ ਆਇਆ, ਗੱਲਾਂ ਹੀ ਛੱਡ ਦੇ। ਮੈਂ ਕਹਿੰਦਾ ਸਿਰਾ ਲਾਦਾ ਬਾਈ ਓਏ। ਇੱਕ ਵਾਰੀ ਆਓ ਜਰੂਰ, ਵਿਜ਼ਿਟ ਕਰੋ ਬਾਈ, ਦੇਖੋ ਨਜ਼ਾਰਾ ਵੇਖੀ ਆਉਂਦਾ ਤੁਹਾਨੂੰ ਬਾਈ। ਵਾਕਈ ਤੁਸੀਂ ਕਹੋਗੇ ਸਿਰਾ ਲਾਦਾ ਬਾਈ ਓਏ। ਵਾਕਈ ਝੂਲਾ ਆ ਕੇ ਬਾਈ ਪੈਸੇ ਦਾ ਮੁੱਲ ਮੁੜ ਜਾਂਦਾ ਵੀਰੇ। ਸਾਰੇ ਚੋਬਰ ਲੁੱਟ ਕੇ ਆਵੇ। ਹੁਣ ਆਪਾਂ ਚੱਲੇ ਆ ਬਾਹਰ ਨੂੰ, ਫਿਰ ਵੇਖਦੇ ਆ ਮਾਹੌਲ ਕੀ ਬਣਦਾ ਬਾਈ। ਬਾਹਰ ਦਾ ਮਾਹੌਲ ਦਿਖਾਉਂਦੇ ਆ ਤੁਹਾਨੂੰ, ਕੀ ਚੱਕਰ ਆ ਕੀ ਨਹੀਂ। ਮੇਲਾ ਹੀ ਲੈ ਗਏ ਸਾਰੇ ਚੋਬਰ ਲੁੱਟ ਕੇ।
ਬਾਬਾ, ਤੈਨੂੰ ਵੇਖਣ ਵਾਲੇ ਨੇ ਸਾਰੇ, ਪੀਣ ਵਾਲਾ ਕੋਈ ਨਹੀਂ।
ਹੁਣ ਅਸੀਂ ਚੱਲੇ ਆ ਫਿਰ ਘਰ ਨੂੰ ਵਾਪਸ, ਤੇ ਅਸੀਂ ਸਾਰੇ ਜਣੇ ਬਈ ਥੱਕ ਚੁੱਕੇ ਆ, ਤੇ ਆ ਬਾਈ ਹਰੀ ਚੱਲੇ ਨੇ ਨਾਲ। ਹੁਣ ਆਪਾਂ ਚੱਲੇ ਆ ਗੱਡੀ ਤੇ, ਤੇ ਗੱਡੀ ਆਪਣੀ ਖੜੀ ਆ ਦੂਰ। ਸਾਰਿਆਂ ਦਾ ਬੁਰਾ ਹਾਲ ਹੋਇਆ ਪਿਆ ਵੀਰੇ। ਸ਼ੋਪਿੰਗ ਵਗੈਰਾ ਕਰ ਲਈ ਆ ਆਪਾਂ, ਮੇਲਾ ਮੂਲਾ ਲੁੱਟ ਲਿਆ ਸਾਰਾ। ਆਵੇ ਬਾਈ ਦੇ ਹੱਥ 'ਚ ਵੀ ਸਮਾਨ ਵਾਧੂ।
ਸ਼ੋਪਿੰਗ ਕਰਾਈ ਮਾਮੇ ਜੀ।
ਚੱਲ ਚੱਲ ਕੇ ਚੱਲਦੇ। ਸਮਾਨ ਆਪਾਂ ਖਰੀਦ ਲਿਆ ਤੇ ਆਪਾਂ ਚੱਲੇ ਆ।
ਮਾਮੇ
ਮਾਮੇ ਨੇ ਕਰਤੀ ਮਾੜੀ ਤੇ ਆਪਾਂ ਚੱਲੇ ਆ। ਕੁਲਦੀਪ ਸਾਡਾ ਨਾਲ ਆਵੇ ਚੱਲੇ ਆ, ਸਾਡਾ ਬਾਈ ਰਹਿ ਗਿਆ। ਚਲੋ ਚਲੋ, ਚੱਲਦੇ ਆ ਫਿਰ ਬਾਈ।
ਮੂੰਹ ਸਾਡੇ ਉਤਰੇ ਪਏ ਆ ਬਾਈ, ਮੂੰਹ ਉਤਰਨੇ ਹੀ ਆ ਭਰਾਵਾ, ਪੈਸੇ ਬਹੁਤ ਲੱਗ ਗਏ। ਕੋਈ ਗੱਲ ਨਹੀਂ ਬਾਈ, ਪੈਸਿਆਂ ਨੂੰ ਨਹੀਂ ਦੇਖੀਦਾ ਹੁੰਦਾ ਹੈਗਾ, ਕੋਈ ਚੱਕਰ ਨਹੀਂ, ਕੁਛ ਨਹੀਂ ਹੁੰਦਾ, ਇੰਨਾ ਕੁ ਹੁੰਦਾ ਰਹਿੰਦਾ। ਚਲੋ ਫਿਰ ਚੱਲਦੇ ਆ ਆਪਾਂ ਘਰੇ ਗੱਡੀ ਦੇ ਕੋਲੇ ਤੇ ਬਾਈ ਹਰੀ ਉਡੀਕਣ ਦੇ ਆ। ਆ ਵੇਖੋ, ਆ ਬਾਈ ਗੱਡੀ ਆਪਣੀ ਖੜੀ ਆ ਸਟਾਰਟ, ਗੱਡੀ ਆਪਣੀ ਖੜੀ ਆ। ਤੇ ਆ ਤੁਹਾਨੂੰ ਦਿਖਾਉਂਦੇ ਆਪਾਂ ਬੰਦੇ, ਆ ਵੇਖੋ, ਆ ਬੈਠੇ ਬੰਦੇ ਆਪਣੇ, ਬੰਦੇ ਆਪਣੇ ਰੈਡੀ ਹੋ ਚੁੱਕੇ ਆ। ਓਕੇ, ਬੰਦੇ ਆ ਬੈਠੇ, ਇੱਕ ਦੋ ਬੰਦੇ ਜਿਹੜੇ ਰਹਿ ਗਏ, ਉਡੀਕਦੇ ਆ ਆਪਾਂ ਉਹਨਾਂ ਨੂੰ। ਫਿਰ ਵੇਖਦੇ ਆ ਘੈਂਟ।
ਮੈਂ ਤੈਨੂੰ ਕਿਹਾ ਵੀ ਲੱਭ ਕੇ ਉਹਨੂੰ ਕਹ ਪਾਪਾ ਬਣ ਕੇ ਲੈ ਦੇ। ਮੈਂ ਦੋ ਵਾਰੀ ਪਾਪਾ ਕਹਿ ਦੇ, ਮੈਂ ਤੇਰੇ
ਪਹੁੰਚ ਚੁੱਕੇ ਆ ਬਾਈ ਘਰੇ, ਘਰ ਆਪਾਂ ਪਹੁੰਚ ਚੁੱਕੇ ਆ। ਆ ਵੇਖੋ ਫਿਰ, ਚਲੋ ਜੀ ਬਾਈ ਆਪਾਂ ਪਹੁੰਚ ਗਏ ਆ ਘਰ। ਆ ਸਾਰੇ ਬਾਈ ਹਰੀ ਵੇਖੋ। ਚਲੋ ਬਸ ਚੱਲੇ ਆ ਫਿਰ ਘਰੇ, ਹਨੇਰਾ ਹੋ ਗਿਆ ਬਾਈ ਆਪਾਂ ਨੂੰ ਆਉਂਦੇ ਆਉਂਦੇ।